ਤੁਮਨੀ ਸਭ ਮਾਲਕ ਸਭ ਸੁਖ ਪਾਈਐ, ਤੁਮੈ ਤੁਮੈ ਸਭ ਦੀਪੈ।
ਤੁਧ ਸੁਖ ਪਾਈਐ।
ਏਕ ਹੁਕਮ ਸਾ ਪਾਇ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕੋ ਸੇ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਦਇਆ ਉਤਮ ਵਿਚਾਰ, ਗਾਵੈ ਕੋ ਸਾਜ ਕਰੈ ਤਨ ਕੀ, ਗਾਵੈ ਕੋ ਜੀ ਲਾ ਗੁਰਦੇਵ, ਗਾਵੈ ਕੋ ਜਪ ਤਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰ ਹਜ਼ੂਰ।
ਰਾਗ ਦੂਰ ਕਥਨਾ ਕਥੀ ਨ ਆਵੈ ਟੋਟ, ਕਥੀ ਕੋਟੀ ਕੋਟ ਕੋਟ।
ਕਥਨਾ ਕਥਨ ਆਵੈ ਟੋਟ, ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ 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 ਸਭ ਪਾਏ, ਜੁਗਾ ਜੁਗੰਤਰ ਖਾਏ ਖਾਏ।
ਦੇਂਦਾ ਦੇ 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 ਸਭ ਪਾਏ, ਜੁਗਾ ਜੁਗੰਤਰ ਖਾਏ ਖਾਏ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸਾਵੇ ਪਰਵਾਹ। ਸਾਚਾ ਸਾਹਿਬ ਸਾਚ ਨਾਇ, ਆਖਿਆ ਪਾਉ ਅਪਾਰ। ਆਖੈ ਮੰਦੈ ਕੇ ਦੇ, ਦਾਤ ਕਰੇ ਦਾਤਾਰ।
ਦਾਤ ਕਰੇ ਦਾਤਾਰ,
ਫਿਰ ਕੇ ਉੱਤੇ ਰਖੀਐ, ਜਿਤ ਤੇ ਦਰਬਾਰ। ਮੁਖ ਬੋਲਣ ਬੋਲੀਐ, ਜਿਤ ਅੰਤਰੇ ਪਿਆਰ।
ਬੋਲਣ ਬੋਲੀਐ।
ਅੰਮ੍ਰਿਤ ਵੇਲਾ ਸਚ ਨਾਮ, ਵਡਿਆਈ ਵਿਚਾਰ।
ਵੇਲਾ ਸਚ ਨਾਉ ਵਡਿਆਈ ਵਿਚਾਰ।
ਕਰਮੀ ਆਵੈ ਕਪੜਾ, ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣ ਨਿਧਾਨ।
ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਾਉ।
ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ।
ਦੁਖ ਪਰ ਹਰ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਿਹਾ ਸਮਾਈ।
ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਿਹਾ ਸਮਾਏ।
ਗੁਰ ਈਸ਼ਰ ਗੁਰ ਗੋਰਖ, ਬਰਮਾ ਗੁਰ ਪਾਰਬਤੀ ਮਾਈ।
ਗੁਰ ਈਸਰ ਗੁਰ ਗੋਰਖ ਬ੍ਰਹਮਾ, ਗੁਰ ਪਾਰਬਤੀ
ਜੇ ਹੋ ਜਾਣਾ ਆਖੈ ਨਾਹੀ, ਕਹਿਣਾ ਕਥਨ ਨ ਜਾਈ।
ਸੋ ਕਥਨ ਨ ਜਾਈ,
ਗੁਰੂ ਏਕ ਦੇਵ ਬੁਝਾਈ, ਸਭਨਾ ਜੀਆਂ ਸੋ ਮੈਂ ਵਿਸਰ ਨ ਜਾਈ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਤੀਰਥ ਨਾਹਾ ਵੇਦ ਸੁਭਾਵੈ, ਗੁਣ ਭਾਣਾ ਕੇ ਲਾਇ ਕੋਈ। ਜੇਤੀ ਸਤਰ ਹਵਾਈ ਏਕਾ, ਗੁਣ ਕਰਨਾ ਕੇ ਮਿਲੈ। ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਲੇ ਆਰਜਾ, ਹੋਰ ਦੂਣੀ ਹੋਏ।
ਆਰਜਾ ਹੋਰ ਦੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਸਭ ਕੋਇ।
ਨਵਾ ਖੰਡਾ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਚੰਗਾ ਨਾਮ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤੁਧ ਨਜ਼ਰ ਨ ਆਵੇ, ਤਾ ਬਾਤ ਨ ਪੁੱਛੈ ਕੇ।
ਤਾ ਬਾਤ ਨ ਪੁੱਛੈ ਕੇ।
ਕੀਟਾਂ ਅੰਦਰ ਕੀਟ ਕਰ, ਦੋਸੀ ਤੋਟ ਕਰੈ।
ਅੰਤਰ ਕੀਟ ਕਰ ਤੇ ਪੁੱਤ ਰਹੀ, ਨਾਨਕ ਹੋਏ।
ਨਾਨਕ ਨਿਰਗੁਣ ਗੁਣ ਕਰੈ, ਗੁਣਵੰਤ ਆਪ ਨਿਧੀ, ਤਿਆ ਕੋਇ ਨਾ ਦੂਜੀ। ਜੇ ਤਿਸ ਗੁਣ ਕੋਇ ਕਰੈ, ਸੁਣਿਆ ਸਿੱਧ ਪੀਰ ਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਕ ਪਾਤਾਲ, ਸੁਣਿਆ ਤੋਰ ਨ ਸਕੈ ਕਾਲ। ਨਾਨਕ ਹੋਤ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ। ਸੁਣਿਆ ਜੋਗ ਜੁਗਤਨ ਵੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਹੋਤ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ।
ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ ਇਸਨਾਨ।
ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੇ ਵਸੈ ਗਿਆਨ। ਨਾਨਕ ਭਗਤ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਜਰਾ ਗਨਾ ਕੇ ਗਾ, ਸੁਣਿਆ ਸੇ ਕਬੀਰ ਪਾਤਸ਼ਾਹ, ਸੁਣਿਆ ਅੰਦਰ ਪਾਰਾਵਾਰ, ਸੁਣਿਆ ਹੱਥ ਹੋਇ ਸਗਾ। ਨਾਨਕ ਭਗਤ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਮੰਨੇ ਕੀ ਕਥ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਕਾਗਜ਼ ਕਲਮ ਨ ਲਿਖਣਹਾਰ, ਮੰਨੇ ਗਾਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸ਼ਬਦ ਪਾਵਨ ਕੀ ਤੁਧ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਲਕ ਦਾਤ ਨ ਪਾਏ, ਮੰਨੇ ਪਾਸੋਂ ਪ੍ਰਗਟ ਜਾਏ। ਮੰਨੈ ਮੱਗ ਨਾ ਚੱਲੈ ਪੰਧ, ਮੰਨੈ ਧਰਮ ਵਿੱਚ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਕਰਵਾ ਮੋਖ ਦਵਾਰ, ਮੰਨੈ ਪਰਵਾਰੈ ਸਰਦਾਰ। ਮੰਨੈ ਤੇਰਾ ਉਤਾਰੈ ਗੁਰ ਸਿੱਖ, ਮੰਨੈ ਨਾਨਕ ਕਹਿ ਨਾ ਬਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਜ ਪਰਵਾਨ ਪੰਜ ਪ੍ਰਧਾਨ, ਪੰਜੈ ਪਾਵੈ ਦਰਗਹ ਮਾਨ। ਪੰਚਾ ਸੋਹੈ ਦਰਗਹ ਜਾਨ, ਪੰਚਾਂ ਕਾ ਕਰੇ ਧਿਆਨ। ਜੇ ਕੋ ਕੈ ਕਰੇ ਵਿਚਾਰ, ਕਰਤਾ ਕੈ ਕਰਨਾ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਕੋਟ, ਸੰਤੋਖ ਕਾ ਲਗਿਆ ਕੋਟ। ਜੇ ਕੋ ਬੁਝੈ ਹੋਇ ਮੁਟਿਆਰ, ਧੌਲੇ ਉਪਰ ਕੀਤਾ ਪਾਰ। ਧਰਤੀ ਹੋਰ ਪਰੇ ਹੋਰ ਹੋਰ, ਤੇਜੈ ਭਾਰ ਚਲੈ ਮਨ ਜੋਰ। ਜੀ ਜਾਤ ਰੰਗਾ ਕੇ ਮਾਰ, ਸਭਨਾ ਲਿਖਿਆ ਹੋਇ ਨਾਮ। ਇਹੋ ਲੇਖਾ ਜਿਨ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸਹਜੋ ਰੂਪ, ਕੀਤੀ ਦਾ ਜਾਣੈ ਕੌਣ ਤੂਤ। ਕੀਤਾ ਕੋਈ ਗਾਵੇ ਕੋ ਗਵਾਏ, ਤਿਸ ਤੇ ਹੋਇ ਲਖ ਦਰਿਆ। ਕੁਦਰਤ ਕਮਨ ਕਾ ਵਿਚਾਰ, ਮਾਰਿਆ ਨ ਜਾਵਾਂ ਇੱਕ ਵਾਰ। ਜੋ ਤਿਸ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਗ ਜਪ ਸੰਗ ਭਾਉ, ਸੰਗ ਪੂਜਾ ਸੰਗ ਸਰਦਾ। ਸੰਗ ਗ੍ਰੰਥ ਮੁਖ ਵੇਦ ਪਾਠ, ਸੰਗ ਜੋਗ ਮੰਦਰ ਰਵਿਦਾਸ। ਸੰਗ ਭਗਤ ਗੁਣ ਗਿਆਨ ਵਿਚਾਰ, ਸੰਗ ਸਖੀ ਸੰਗ ਦਾਤਾਰ। ਸੰਗ ਸੂਰਮਾ ਭਗਤਾਰ, ਸੰਗ ਮੋਹਨ ਜਗਤ ਤਾਰ। ਕੁਦਰਤ ਕਮਨ ਕਾ ਵਿਚਾਰ, ਮਾਰਿਆ ਨ ਜਾਵਾਂ ਇੱਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਗ ਮੂਰਖ ਅੰਧ ਘੋਰ, ਸੰਗ ਚੋਰ ਹਰਾਮ ਖੋਰ। ਸੰਗ ਅੰਮ੍ਰਿਤ ਕਰ ਜਾਇ ਜੋਰ, ਸੰਗ ਗਲ ਵਡ ਤਿਆਗ ਕਮਾਈ। ਸੰਗ ਪਾਪੀ ਪਾਪ ਕਰ ਜਾਏ, ਸੰਗ ਕੂੜਿਆਰ ਕੂੜੈ ਪਰਾਈ।
ਸੰਤ ਨੇਸ ਮਰਮ ਕਾ ਪਾਏ, ਸੰਤ ਨਿੰਦਕ ਸਿਰ ਪਰਬਾਰ। ਨਾਨਕ ਲੀਲ ਕਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਸੰਤ ਨਾਰ ਸੰਤ ਅਗੰਮ ਅਗੰਮ ਸੰਸਾਰ, ਸੰਤ ਹੀਰਾ ਸੁਭਾਵ, ਅਖਰੀ ਨਾਮ ਅਖਰੀ ਸਦਾ, ਅਖਰੀ ਗਿਆਨ ਗੀਤ ਗੁਣ ਅੱਖਰੀ ਲਖਣ ਬੋਲਣ ਬਾਣ, ਅਖਰਾ ਅਖਰ ਸੰਜੋਗ ਵਖਾਣ। ਜਿਨਹਿ ਲਖੈ ਤਿਸ ਸਰਣਾਏ, ਜੇ ਫਰਮਾਏ ਤੇ ਪਾਏ, ਜੇਤਾ ਕੀਤਾ ਤੇਤਾ ਨਾਮ, ਮਿਨ ਨਾਵੈ ਨਾਹੀ ਕੋ ਜਾਉ। ਕੁਦਰਤ ਕਵਣ ਕਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ,
ਤੂੰ ਸਦਾ ਸਲਾਮਤ ਨਿਰੰਕਾਰ।
ਨਿਰੰਕਾਰ। ਭਰਿਆ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ
ਉਤਰ ਕੇ, ਮੂਤ ਪਲੀਤੀ ਕੱਪੜ ਹੋਏ,
ਲੇ ਸਾਹ ਭਰਿਆ
ਲਈਆ ਧੋਏ। ਮਤ ਪਾਪਾਂ ਕੇ ਸੰਗ, ਹਰ ਨਾਮੇ ਕੈ ਰੰਗ।
ਹੋ ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਜਗ ਜਾਉ, ਆਪੇ ਬੀਜ
ਆਪੇ ਹੀ ਖਾਉ।
ਨਾਨਕ ਹੁਕਮੀ ਆਹੋ ਜਾਉ। ਤੀਰਥ ਤਪ ਦਇਆ ਕਾ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤਾ ਭਗਤ ਨ ਹੋਏ। ਸਵਾਸ ਸਤ ਸਤ ਬਾਣੀ ਫਰਮਾਇ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੁਵੇਲਾ ਵਖਤ ਕਵਣ, ਕਵਣ ਰੁੱਤ ਕਵਣ ਵਾਰ, ਕਵਣ ਸੁਰਤੀ ਮਾ ਕਵਣ ਢੋਆ ਆਕਾਰ। ਵੇਲ ਨ ਪਾਈਐ ਪੰਡਤੀ ਜੋ ਲੇਖ ਪੁਰਾਣ, ਭਗਤ ਨ ਪਾਇਓ ਕਾਦੀਆ ਜੇ ਲਿਖਣ ਲੇਖ ਪੁਰਾਣ। ਤਿਤ ਵਾਰ ਨ ਜੋਗੀ ਜਾਣੈ, ਰਤ ਮਾ ਨਾ ਕੋਈ। ਜਾ ਕਰਤਾ ਸ੍ਰਿਸ਼ਟੀ ਕੋ ਸਾਜੈ, ਆਪੈ ਜਾਣੈ ਸੋਈ। ਕਿਉ ਕਰ ਆਖਾ ਕਿਉ ਚਲਾਏ, ਕਿਉ ਵਰਨੀ ਕਿਉ ਜਾਣਾ। ਨਾਨਕ ਆਖੈ ਸਭ ਕੋ, ਆਖੈ ਏਕ ਤੂੰ ਏਕ ਸਿਆਣਾ। ਵੱਡਾ ਸਾਹਿਬ ਵੱਡੀ ਨਾਹੀ, ਕੀਤਾ ਜਾ ਕਾ ਹੋਵੈ। ਨਾਨਕ ਏਕੋ ਆਪ ਪਛਾਣੈ, ਅੱਗੇ ਗਿਆ ਨਾ ਸੋਭੈ। ਪਾਤਾਲਾਂ ਪਾਤਾਲ ਲਾਗਾਸਾਂ ਆਕਾਸ, ਓੜਕ ਓੜਕ ਭਾਵ ਥਕੇ ਵੇਦ, ਕਹਿਨ ਏਕ ਬਾਤ। ਸਹਿ ਸਹਿ ਅਠਾਰਾ ਕਹਿਨ ਕਤੇਬਾ, ਅਸੋ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੇ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਾਲਾਹੀ ਸਲਾਹ ਏਤੀ ਸੁਰਤ ਨਾ ਪਾਈਐ, ਨਦੀਆਂ ਆਪੇ ਵਾਹ। ਪਵੈ ਸਮੁੰਦ ਨਾ ਜਾਣੈ, ਸਮੁੰਦ ਸਾਹ ਸੁਲਤਾਨ। ਗ੍ਰਹਿ ਬੇਦੀ ਮਾਲ ਧਨ, ਕੀੜੀ ਤੁਰਤ ਨਾ ਪਾਵਣੀ, ਜੇ ਤਿਸ ਮਨਹੁ ਨਾ ਵਿਸਰੈ। ਅੰਤ ਨਾ ਸਿਫਤੀ ਕਹਿ ਨ ਅੰਤ, ਅੰਤ ਨ ਕਰਨਾ ਦੇ ਨ ਅੰਤ। ਅੰਤ ਨ ਵੇਖਣ ਸੁਣਨ ਅੰਤ, ਅੰਤ ਨ ਜਾਪੇ ਕਿਆ ਮਨ ਮੰਦ। ਅੰਤ ਨ ਜਾਪੇ ਕੀਤਾ ਆਕਾਰ, ਅੰਤ ਨ ਜਾਪੇ ਪਾਰਾਵਾਰ। ਅੰਤ ਕਾਰਨ ਕੀਤੇ ਬਿਰਲਾਇ, ਤਾ ਕੇ ਅੰਤ ਨਾ ਪਾਏ ਜਾਇ। ਇਹੋ ਅੰਤ ਨਾ ਕੋਇ, ਬਹੁਤਾ ਕਹੀਐ ਬਹੁਤਾ ਹੋਏ।
ਬਹੁਤਾ ਕਹੀਐ
ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕਿਤੇ ਮੰਗੈ ਜੋਧ ਅਪਾਰ, ਕਿਤੇ ਅਗੰਤ ਨਾਹੀ ਵਿਚਾਰ। ਕਿਤੇ ਕਪਟ ਵਿਕਾਰ, ਕਿਤੇ ਲੈ ਲੈ ਮੁਕਰ ਪਾਏ। ਕਿਤੇ ਮੂਰਖ ਖਾਈ ਖਾਏ, ਕਿਤੇ ਦੁਖ ਕੂਸਤ ਮਾਰ। ਹੇ ਪੇ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣਾ ਹੋਏ, ਹੋਰ ਆਖ ਨਾ ਸਕੇ ਕੋਇ। ਜੇ ਕੋ ਕਾਇ ਆਖਣ ਪਾਏ, ਉਹ ਜਾਣੈ ਜਿਤਿਆ ਮੋਹ ਪਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੀ ਕੇ।
ਆਪੈ ਕੋਈ ਸੇ ਕਹੀ ਕੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ।
ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮਲ ਗੁਣ ਅਮਲ ਵਾਪਾਰ, ਅਮਲ ਵਪਾਰੀ ਅਮਲ ਭੰਡਾਰ। ਮਲ ਆਵੈ ਮਲ ਜਾਏ, ਮਲ ਭਾਇ ਮਲਾ ਸਮਾਏ। ਅਮਲ ਧਰਮ ਅਮਲ ਦੀਵਾਨ, ਅਮਲ ਤੁਲ ਅਮਲ ਪਰਵਾਨ। ਅਮਲ ਬਖਸ਼ੀਸ਼ ਅਮਲ ਨਿਸ਼ਾਨ, ਅਮਲ ਕਰਮ ਅਮਲ ਫਰਮਾਨ। ਅਮਲੋ ਅਮਲ ਆਖਿਆ ਨਾ ਜਾਏ, ਆਪ ਆਪ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਨ, ਆਖੈ ਪੜੇ ਕਰੇ ਗਿਆਨ। ਆਖੈ ਬਰਮਾ ਆਖੈ ਇੰਦ, ਆਖੈ ਗੋਪੀ ਤੇ ਗੋਵਿੰਦ। ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹੈ ਕਹਿ ਓਟ ਓਟ ਜਾਏ। ਕੇਤੇ ਕੀਤੇ ਹੋਰ ਕਰੈ, ਤਾ ਆਖ ਨ ਸਕੇ ਕੇ ਕੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀ ਸਰ ਗਵਾਰਾਂ ਗਵਾਰ। ਸੋ ਦਰ ਗਿਆ ਸੋ ਘਰ ਗਿਆ, ਜਿਤ ਬੈ ਸਰਬ ਸਮਾਲੇ। ਵਾਜੇ ਨਾਦ ਅਨੇਕ ਸੰਖਾ, ਕੇਤੇ ਵਾਵਣ ਹਾਰੇ।
ਕੇਤੇ ਮੌਨ ਹਾਰੇ
ਕੇਤੇ ਰਾਗ ਪ੍ਰੀ ਸੋ ਗਇਨ, ਕੇਤੇ ਗਾਵਣ ਹਾਰੇ। ਗਾਵ ਤੁਮਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੈ ਚਿਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵੈ ਈਸ਼ਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵੈ ਇੰਦਰ ਇੰਦਰਾਸਨ ਬੈਠੇ, ਦੇਵਤੇ ਆਦਰ ਨਾਲੇ। ਗਾਵੈ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਗਾਵਣ ਪੰਡਤ ਪੜ ਨਰਕੀਸਰ, ਜੁਗ ਜੁਗ ਵੇਦਾ ਨਾਲੇ। ਗਾਵੈ ਮੋਹਣੀਆਂ ਮਨ ਮੋਹਨ, ਸੁਰਖਾਂ ਮਸ ਪਿਆਲੇ। ਗਾਵ ਰਤਨ ਉਪਾਏ ਤੇਰੇ, ਅੱਠ ਜੜ ਤੀਰਥ ਨਾਲੇ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਗਾਵੈ ਖੰਡ ਮੰਡਵਰ ਪੰਡਾ, ਕਰ ਕਰ ਰਖੇ ਧਾਰੇ। ਸੇ ਤੁਧਨੋ ਗਾਵਨ ਜੋ ਤੁਧ ਭਾਵਨ, ਸੱਦੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਵੀ ਹੋਸੀ ਜਾਇ ਨ ਜਾਸੀ, ਸੱਜਣਾ ਜਿਨ ਰਜਾਈ। ਰੰਗੀ ਰੰਗੀ ਭਾਤੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ।
ਰੰਗੀ ਭਾਤੀ ਘਰ ਘਰ ਦੇ
ਕਰ ਕਰ ਵੇਖਿਆ ਕੀਤਾ ਆਪਣਾ, ਜਿਵ ਤਿਵ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾਮ ਕਰਨਾ ਜਾਈ। ਸੋ ਪਾਤਸ਼ਾਹ ਸਾਹਾ ਪਾਤਸ਼ਾਹ, ਨਾਨਕ ਰਹਿਣ ਰਜਾਈ। ਮੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਬਬੂਤ।
ਕਰੋ ਬਤੀਤ ਅੰਧਕਾਰ ਕਵਾਰੀ ਕਾਇਆ, ਜੁਗਤ ਡੰਡਾ ਪ੍ਰਤੀਤ।
ਕਿੰਥਾ ਕਾਰ ਕਵਾਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਏ ਬੰਤੇ ਸਗਲ ਜਮਾਤੇ, ਮਨ ਜੀਤੇ ਜਗ ਜੀਤ।
ਤੇ ਸਗਲ ਜਮਾਤੀ ਚਲੇ ਜਗ ਜੀਤ।
ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ ਆਦਿ ਅਨੀਲ ਅਨਾਦਿ ਅਨਾਥ, ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ, ਘੜ ਘੜ ਵਾਜੇ ਨਾਦ। ਆਲਖ ਨਾਥ ਨਾਥ ਸਭ ਜਾਗੀ, ਰਿੱਧ ਸਿਧੌਰਾ ਸਾਧ। ਸੰਜੋਗ ਵਿਜੋਗ ਦੋਇ ਕਾਲ ਚਲਾਵੈ, ਲੇਖੇ ਆਵੈ ਭਾਗ। ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ ਆਦਿ ਅਨਾਹਦ ਅਨਾਹਤ, ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ।
ਇਕ ਸੰਸਾਰੀ ਏਕ ਭੰਡਾਰ, ਇਕ ਲਾਏ ਦੀਵਾਨ।
ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ। ਜਿ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਜ਼ਰ ਨਾ ਆਵੈ, ਬਹੁਤਾ ਇਹੋ ਵਡਾਨ।
ਨਦਰ ਨਾ ਆਵੈ ਵਡਾਨ।
ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ ਆਦਿ ਅਨੀਲ ਅਨਾਹਦ ਅਨਾਹਤ, ਜੁਗ ਜੁਗ ਏਕੋ ਵੇਸ।
ਆਸਨ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ।
ਮਹਲਾ ਤੇ
ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆਦੇਸ ਆਦੇਸ ਅਨੀਲ ਅਨਾਹਦ ਅਨਾਹਤ, ਜੁਗ ਜੁਗ ਏਕੋ ਵੇਸ।
ਇਕ ਦੋਸੀ ਭਾਉ ਲਖ ਹੋਵੈ, ਲਖ ਹੋਵੈ ਲਖ ਵੇਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼।
ਆਖੀਐ
ਇਤ ਰਾਮ ਪਟ ਪਵੜਿਆ, ਚੜਿਆ ਹੋਏ ਅਕੀਸ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ।
ਆਕਾਸ ਕੀ
ਨਾਨਕ ਨਦਰੀ ਪਾਈਐ, ਕੂੜੀ ਕੂੜਾ ਕੇਸ। ਆਖਣ ਜੋਰ ਚੁਪੈ ਨਾ ਜੋਰ, ਜੋ ਨ ਮਨ ਬੰਦੀ ਨ ਜੋਰ। ਜੋ ਨ ਜੀਵਨ ਮਰਨਾ ਜੋਰ, ਜੋ ਨ ਰਾਜ ਮਲ ਮਨ ਜੋਰ। ਜੋ ਨ ਸੁਰਤੀ ਗਿਆਨ ਵਿਚਾਰ, ਜੋ ਨ ਸੁਰਤੀ ਸੁੜੇ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੇ ਉਤੇ ਜਤੇ ਵਾਰ, ਪਉਣ ਪਾਣੀ ਅਗਨੀ ਪਾਤਾਲ। ਤੁਧ ਧਰਤੀ ਥਾਪ ਰਖੀ ਧਰਮਸਾਲ। ਤੁਧ ਜੀ ਜੁਗਤ ਕੈ ਰੰਗ, ਤਿਨ ਕੈ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ।
ਵਿਚਾਰ ਸਾਚਾ ਦਰਬਾਰ।
ਤੇਤੇ ਸੁਣ ਪੰਥ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ। ਖਰਚ ਪਕਾਈ ਉਥੇ ਪਾਏ, ਨਾਨਕ ਗਿਆਨ ਜਾਪਿਆ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਕੋ ਕਰਮ।
ਕਰਮ ਖੰਡ ਕਾ ਕੋ ਕਰਮ।
ਕੇਤੇ ਪਉਣ ਪਾਣੀ ਬੈਸੰਤਰ, ਕੇਤੇ ਖਾਣ ਮਹੇਸ਼। ਕੇਤੇ ਬਰਮਾ ਘਾਟ ਘੜੀਐ, ਰੂਪ ਰੰਗ ਕੈ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ। ਕੇਤੇ ਇੰਦਰ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵ ਵੇਸ।
ਕੇਤੇ
ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਪਾਣੀ, ਕੇਤੇ ਪਾਤ।
ਕੇਤੇ
ਨਿਰੰਜਨ। ਏਤੀਆਂ ਸੁਰਤੀ ਸੇਵ ਕੇਤੀ, ਨਾਨਕ ਅੰਤ ਨਾ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਬਿਨੋਦ ਕੋੜ ਆਨੰਦ। ਕਰਮ ਖੰਡ ਕੀ ਬਾਣੀ ਰੂਪ, ਤੇ ਘਾਟ ਘੜਿਆ ਬਹੁਤ ਅਨੂਪ। ਅੱਗੇ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਤੇ ਘੜਿਆ ਸੁਰਤ ਮਤ ਮਨ ਬੁੱਧ, ਤੇ ਘੜੀਐ ਸੁਰਤ ਨਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤੇ ਹੋਰ ਨਾ ਕੋਈ ਹੋਰ। ਤੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਭਇਆ ਭਰਪੂਰ। ਤੇ ਜੀਤੋ ਜੀਤਾ ਮਹਿਮਾ ਮਾਹੀ, ਤਾ ਕੈ ਰੂਪ ਨਾ ਕਥਨ ਜਾਏ। ਨਾ ਮਰੇ ਨਾ ਠਾਕੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੀ। ਤਿੱਥੇ ਭਗਤ ਵਸੈ ਕੇ ਲੋਇ, ਕਰੇ ਕਾ ਨਚੈ ਮਨ ਸੋਏ। ਸੱਚ ਖੰਡ ਵਸੇ ਧਰਮਸਾਲ, ਕਰ ਕਰ ਵੇਖੇ ਨਦਰ ਨਿਹਾਲ। ਤਿੱਥੇ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੇ ਅੰਤ ਨ ਅੰਤ। ਤਿੱਥੇ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਪੜ ਲਾਚਾਰ। ਜਤ ਧਾਰਾ ਧੀਰ ਸੁਨਿਆਰ, ਐਰਨ ਮਤ ਵੇਦ ਤਿਆਰ। ਭਾਉ ਕਲਾ ਗੰਧਰਵ ਤਾਲ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਲ। ਨਾਨਕ ਨਦਰੀ ਨਦਰ ਨਿਹਾਲ ਸ਼ਲੋਕ। ਅਮਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੈ ਮੁਖ ਉਜਲੈ, ਕੇਤੀ ਛੁਟੀ ਨਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੈ ਮੁਖ ਉਜਲੈ, ਕੇਤੀ ਛੁਟੀ ਨਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।